ਸੁਖਬੀਰ ਸਿੰਘ ਬਾਦਲ ਜੀ ਨੇ ਉੱਥੇ ਮੀਟਿੰਗ ਤਿੰਨ ਗੱਲਾਂ ਪੁੱਛੀਆਂ ਸੀ ਕਿ ਸਾਨੂੰ ਕੀ ਕਰਨਾ ਚਾਹੀਦਾ, ਬੀਐਸਪੀ ਨਾਲ ਜਾਣਾ ਚਾਹੀਦਾ, ਬੀਜੇਪੀ ਨਾਲ ਜਾਣਾ ਚਾਹੀਦਾ ਕਿ ਇਕੱਲੇ ਲੜਨਾ ਚਾਹੀਦਾ। ਜਾਣਾ ਤਾਂ ਕੁਝ ਸ਼ਰਤਾਂ ਜੋ ਸਾਡੇ ਸਿੱਖ ਪੰਥ ਦੀਆਂ ਇਸ ਵੇਲੇ ਹੈਗੀਆਂ, ਪੰਜਾਬੀਆਂ ਦੀਆਂ ਮੰਗਾਂ ਹੈਗੀਆਂ, ਆਪਾਂ ਨੂੰ ਉੱਤੇ ਗੌਰ ਕਰਕੇ ਜਾਣਾ ਚਾਹੀਦਾ। ਇੱਕੋ ਇੱਕ ਖੇਤਰੀ ਪਾਰਟੀ ਆ ਜਿਹੜੀ ਇਕੱਲੇ ਹੋ ਕੇ ਲੜੂਗੀ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਲੜੂਗੀ। ਤੇ
ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਰਪ੍ਰਸਤ ਸੁਖਬੀਰ ਸਿੰਘ ਬਾਦਲ ਵੱਲੋਂ ਬੀਤੇ ਦਿਨੀਂ ਵਿਧਾਨ ਸਭਾ ਹਲਕਾ ਫਗਵਾੜਾ ਲਈ ਥਾਪੇ ਗਏ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਨਾ ਅਤੇ ਦਿਹਾਤੀ ਇੰਚਾਰਜ ਰਜਿੰਦਰ ਸਿੰਘ ਚੰਦੀ ਨੂੰ ਸਨਮਾਨਿਤ ਕਰਨ ਲਈ ਹਰਵਿੰਦਰ ਸਿੰਘ ਲਵਲੀ ਵਾਲੀਆ, ਪ੍ਰਧਾਨ ਗੁਰਦੁਆਰਾ ਸਿੰਘ ਸਭਾ ਅਰਬਨ ਅਸਟੇਟ ਫਗਵਾੜਾ ਵਿਖੇ ਇੱਕ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਰਣਜੀਤ ਸਿੰਘ ਖੁਰਾਨਾ ਅਤੇ ਰਜਿੰਦਰ ਸਿੰਘ ਚਾਂਦੀ ਨੂੰ ਗੁਰੂ ਘਰ ਦੀ ਬਖਸ਼ਿਸ਼ ਸਿਰਪਾਓ ਨਾਲ ਨਿਵਾਜਿਆ ਗਿਆ। ਇਸ ਮੌਕੇ ਕਰਵਾਏ ਗਏ ਸਮਾਗਮ ਵਿੱਚ ਪ੍ਰਧਾਨ ਹਰਵਿੰਦਰ ਸਿੰਘ ਲਵਲੀ ਵਾਲੀਆ, ਗੁਰਦੀਪ ਸਿੰਘ ਸੈਣੀ, ਸੁਖਜਿੰਦਰ ਸਿੰਘ ਧਾਲੀਵਾਲ, ਇਕਬਾਲ ਸਿੰਘ ਪਰਮਾਰ, ਪਰਮਜੀਤ ਸਿੰਘ ਭਾਟੀਆ, ਅਵਤਾਰ ਸਿੰਘ ਪਾਵਲਾ, ਦਵਿੰਦਰ ਸਿੰਘ, ਪਰਮਜੀਤ ਸਿੰਘ ਆਜ਼ਾਦ, ਰਣਜੀਤ ਸਿੰਘ ਰਾਣਾ ਦਾ ਅਹਿਮ ਯੋਗਦਾਨ ਰਿਹਾ। ਇਸ ਮੌਕੇ ਆਪਣੇ ਸੰਬੋਧਨ ਵਿੱਚ ਵਿਧਾਨ ਸਭਾ ਹਲਕਾ ਫਗਵਾੜਾ ਦੇ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਨਾ ਅਤੇ ਦਿਹਾਤੀ ਇੰਚਾਰਜ ਰਜਿੰਦਰ ਸਿੰਘ ਚਾਂਦੀ ਨੇ ਸਮੂਹ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਤੇ ਇਕੱਤਰ ਹੋਏ ਸਮੂਹ ਅਕਾਲੀ ਆਗੂ ਵਰਕਰਾਂ ਨੂੰ ਭਰੋਸਾ ਦਿਵਾਇਆ ਕਿ ਜੋ ਜ਼ਿੰਮੇਵਾਰੀ ਵੀ ਹਾਈ ਕਮਾਂਡ ਵੱਲੋਂ ਉਹਨਾਂ ਨੂੰ ਸੌਂਪੀ ਗਈ ਹੈ, ਉਹ ਤਨਦੇਹੀ ਨਾਲ ਨਿਭਾਉਣਗੇ ਅਤੇ ਪਾਰਟੀ ਦੀ ਚੜ੍ਹਦੀ ਕਲਾ ਲਈ ਦਿਨ ਰਾਤ ਯਤਨਸ਼ੀਲ ਰਹਿਣਗੇ। ਇਸ ਮੌਕੇ ਅਵਤਾਰ ਸਿੰਘ ਮੰਗੀ, ਸ਼ਰਨਜੀਤ ਸਿੰਘ ਅਟਵਾਲ, ਸਤਵਿੰਦਰ ਸਿੰਘ ਘੁੰਮਣ, ਗੁਰਦੀਪ ਸਿੰਘ ਖੇੜਾ, ਪਰਮਿੰਦਰ ਸਿੰਘ ਲਾਡੀ, ਰਣਜੀਤ ਸਿੰਘ ਜੀਤੀ ਖੇੜਾ, ਧਰਮਿੰਦਰ ਸਿੰਘ ਟੋਨੀ, ਕੁਲਵਿੰਦਰ ਸਿੰਘ ਕਿੰਦਾ, ਬਹਾਦਰ ਸਿੰਘ ਸੰਗਤਪੁਰ, ਬੀਬੀ ਸਰਬਜੀਤ ਕੌਰ, ਜਸਵਿੰਦਰ ਸਿੰਘ ਭਗਤਪੁਰਾ, ਗੁਰਮੁਖ ਸਿੰਘ ਚਾਨਾ, ਸੁਖਬੀਰ ਸਿੰਘ ਕਿੰਨੜਾ, ਬਹਾਦਰ ਸਿੰਘ ਸੰਗਤਪੁਰ, ਰਵਿੰਦਰ ਕੌਸ਼ਲ, ਪ੍ਰਦੀਪ ਸਿੰਘ ਬਸਰਾ। ਵੱਡੀ ਗਿਣਤੀ ਵਿੱਚ ਅਕਾਲੀ ਆਗੂ ਅਤੇ ਵਰਕਰ ਹਾਜ਼ਰ ਸਨ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ। Facebook page star Vijay ਸੱਚ ਦਾ ਪ੍ਰਤੀਕ ਨੂੰ ਫੋਲੋ ਕਰਕੇ ਜੁੜੇ ਰਹੋ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਦੇ ਨਾਲ। ਦੇਖੋ ਕੀ ਕਿਹਾ ਰਣਜੀਤ ਸਿੰਘ ਖੁਰਾਨਾ ਤੇ ਰਜਿੰਦਰ ਸਿੰਘ ਚਾਂਦੀ ਨੇ।
ਪਿਛਲੇ ਦਿਨੀਂ ਮੀਟਿੰਗ ਹੋਈ, ਮੇਰੇ ਕਾਫੀ ਅਹੁਦੇਦਾਰ ਸਾਹਿਬਾਨ, ਸਾਡੇ ਪਾਰਟੀ ਦੇ ਵਰਕਰ ਸਾਹਿਬਾਨ ਉੱਥੇ ਹੈਗੇ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਜੀ ਨੇ ਉੱਥੇ ਮੀਟਿੰਗ ਤਿੰਨ ਗੱਲਾਂ ਪੁੱਛੀਆਂ ਸੀ ਕਿ ਸਾਨੂੰ ਕੀ ਕਰਨਾ ਚਾਹੀਦਾ, ਬੀਐਸਪੀ ਨਾਲ ਜਾਣਾ ਚਾਹੀਦਾ, ਬੀਜੇਪੀ ਨਾਲ ਜਾਣਾ ਚਾਹੀਦਾ ਕਿ ਇਕੱਲੇ ਲੜਨਾ ਚਾਹੀਦਾ। ਤਾਂ ਅਸੀਂ ਉਹਨਾਂ ਨੂੰ ਕਿਹਾ ਸੀ ਕਿ ਅਗਰ ਇਹ ਤੁਹਾਡਾ ਫੈਸਲਾ, ਲੇਕਿਨ ਅਗਰ ਬੀਜੇਪੀ ਨਾਲ ਜਾਣਾ ਤਾਂ ਕੁਝ ਸ਼ਰਤਾਂ ਜੋ ਸਾਡੇ ਸਿੱਖ ਪੰਥ ਦੀਆਂ ਇਸ ਵੇਲੇ ਹੈਗੀਆਂ, ਪੰਜਾਬੀਆਂ ਦੀਆਂ ਮੰਗਾਂ ਹੈਗੀਆਂ, ਆਪਾਂ ਨੂੰ ਉੱਤੇ ਗੌਰ ਕਰਕੇ ਜਾਣਾ ਚਾਹੀਦਾ।
ਬੀਐਸਪੀ ਨਾਲ ਉਹਨਾਂ ਨੂੰ ਦੱਸਿਆ ਕਿ ਜੋ ਤੁਹਾਡਾ ਡਿਸੀਜਨ ਹੋਵੇ ਸਾਨੂੰ ਸਿਰ ਮੱਥੇ, ਇਕੱਲੇ ਆ ਤਾਂ ਫਿਰ ਅਸੀਂ ਇਕੱਲੇ ਤਗੜੇ ਹੋ ਕੇ ਲੜਾਂਗੇ। ਇਹ ਲੜਾਈ ਫਿਰ ਮੈਂ ਕਹਿੰਦਾ ਸਾਰੇ ਪੰਜਾਬੀਆਂ ਦੀ ਹੋਊਗੀ ਕਿ ਅਗਰ ਇੱਕੋ ਇੱਕ ਖੇਤਰੀ ਪਾਰਟੀ ਆ ਜਿਹੜੀ ਇਕੱਲੇ ਹੋ ਕੇ ਲੜੂਗੀ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਲੜੂਗੀ, ਤੇ ਇਹ ਸਾਡਾ ਫਰਜ਼ ਵੀ ਬਣਦਾ ਕਿ ਇਹ ਸ਼੍ਰੋਮਣੀ ਅਕਾਲੀ ਦਲ ਦਾ ਸਾਰੇ ਸਾਥ ਦੇਈਏ। ਮੈਂ ਜਦੋਂ ਆ ਰਿਹਾ ਸੀ, ਇੱਥੇ ਆ ਰਿਹਾ ਸੀ ਤਾਂ ਸੁਖਬੀਰ ਸਿੰਘ ਕਿਨਾਰੀ ਮੇਰੇ ਨਾਲ ਸੀ ਤੇ ਮੈਨੂੰ ਕਹਿੰਦੇ, "ਖੁਰਾਨਾ ਜੀ, ਤੁਸੀਂ ਨਾ ਹਨੇਰੀ ਲਿਆਓ, ਤੂਫਾਨ ਨਾ ਲਿਆਓ।" ਮੈਂ ਸਮਝਿਆ ਵੀ ਗੱਲ ਇਹ ਕਿਸ ਪੱਖੋਂ ਕਹਿ ਰਹੇ ਆ। ਦੋ ਕੁ ਦਿਨ ਹੋ ਗਏ ਸਾਨੂੰ ਪ੍ਰੋਗਰਾਮ ਅਟੈਂਡ ਕਰਦਿਆਂ ਨੂੰ, ਮੈਂ ਇਹਨਾਂ ਨੂੰ ਨਾਲ ਲੈ ਜਾਂਦਾ, ਸੂਪ ਸਿੰਘ ਵੀ ਹੁੰਦੇ ਆ, ਕਾਫੀ ਹੁੰਦੇ ਆ। ਇਹ ਕਹਿੰਦੇ, "ਸਾਨੂੰ ਆਪਣੇ ਕੰਮ ਵੀ ਕਰਨ ਦਿਓ।" ਮੈਂ ਕੈਨੇਡਾ ਸਾਹਿਬ ਤੁਹਾਨੂੰ ਦੱਸਣਾ ਚਾਹੁੰਦਾ, ਇਹ ਹਨੇਰੀ ਜਾਂ ਤੂਫਾਨ ਨਹੀਂ ਬਣਨਾ, ਇਹ ਸੁਨਾਮੀ ਬਣਨੀ ਆ, ਇਹ 2-2.5 ਮਹੀਨਿਆਂ ਦੇ ਅੰਦਰ ਅੰਦਰ। ਕਿਉਂਕਿ ਅਸੀਂ ਲੋਕ ਸਭਾ ਇਲੈਕਸ਼ਨ ਜਦੋਂ ਅਸੀਂ ਲੜਨਾ ਨਾ, ਤਾਂ ਅਸੀਂ ਤਕੜੇ ਹੋ ਕੇ ਜਾਣਾ। ਜਦੋਂ ਸਾਡੀਆਂ 5, 7, 10 ਗੱਡੀਆਂ ਇਕੱਠੀਆਂ ਚੱਲਦੀਆਂ ਹੋਣ, ਵਿੱਚੇ ਸ਼ਹਿਰੀ ਹਲਕੇ, ਵਿੱਚੇ ਦਿਹਾਤੀ ਹਲਕੇ ਦੇ, ਤਾਂ ਪਤਾ ਲੱਗੇ ਕਿ ਸ਼੍ਰੋਮਣੀ ਅਕਾਲੀ ਦਲ ਆ ਗਿਆ। ਤੇ ਸ਼੍ਰੋਮਣੀ ਅਕਾਲੀ ਦਲ ਉਹ ਸਰਮੌਰ ਸੰਸਥਾ ਵਾ, ਜਿਹਨੇ ਹਮੇਸ਼ਾ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀ ਗੱਲ ਕੀਤੀ ਆ।
ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਕਿਰਪਾ ਦੇ ਨਾਲ ਅੱਜ ਆਪਾਂ ਉਹਨਾਂ ਦੀ ਗੋਦ 'ਚ ਸਜੇ ਹਾਂ। ਉਹਨਾਂ ਨੇ ਕਿਰਪਾ ਕੀਤੀ ਹੈ, ਮਾਣ ਸਤਿਕਾਰ ਸਤਿਗੁਰ ਦੀ ਦੇਣ ਹੈ। ਤੇ ਧੰਨਵਾਦ ਕਰਦਾ ਮੈਂ ਆਪਣੇ ਵੱਡੇ ਵੀਰ ਹਰਵਿੰਦਰ ਸਿੰਘ ਲਵਲੀ ਜੀ ਦਾ, ਉਹਨਾਂ ਦੀ ਸਮੁੱਚੀ ਟੀਮ ਦਾ, ਕਿ ਉਹਨਾਂ ਨੇ ਸਾਡਾ ਦੋਨਾਂ ਹੀ ਵੀਰਾਂ ਦਾ, ਜਿਨ੍ਹਾਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ, ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਨੇ ਸਾਨੂੰ ਹਲਕਾ ਇੰਚਾਰਜ ਲਾਇਆ, ਦਾਸ ਨੂੰ ਦਿਹਾਤੀ ਦਾ, ਤੇ ਰਣਜੀਤ ਸਿੰਘ ਖੁਰਾਨਾ ਜੀ ਨੂੰ ਸ਼ਹਿਰੀ ਹਲਕਾ ਇੰਚਾਰਜ ਲਾਇਆ। ਤੇ ਅਸੀਂ ਗੱਲਾਂ ਹੁਣ ਸਾਰੀਆਂ ਹੋ ਹੀ ਚੁੱਕੀਆਂ ਨੇ ਵੀ ਜਿਹੜਾ ਵੀ ਕੰਮ, ਪਹਿਲੀ ਗੱਲ ਤਾਂ ਹਰੇਕ ਬੁਲਾਰੇ ਨੇ ਇਹ ਬੋਲੀ ਆ ਵੀ ਆਪਸ ਵਿੱਚ ਹੀ ਕੋਈ ਇਦਾਂ ਦੀ ਗੱਲ ਰਹਿਣੀ ਨਹੀਂ ਚਾਹੀਦੀ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ ਵੀ ਇਸ ਪੱਖ ਨੂੰ ਸੋਚੋ ਹੀ ਨਾ, ਬਿਲਕੁਲ ਨਹੀਂ ਆਪਾਂ ਨੂੰ ਸੋਚਣਾ ਚਾਹੀਦਾ। ਅੱਜ ਆਪਾਂ ਬਿਲਕੁਲ ਸਹੀ ਲਾਈਨ ਤੇ ਚੱਲ ਰਹੇ ਹਾਂ। ਮੈਂ ਆਪਣੇ ਛੋਟੇ ਵੀਰ ਰਣਜੀਤ ਸਿੰਘ ਖੁਰਾਨਾ ਜੀ ਨਾਲ ਮੇਰੀ ਕਈ ਵਾਰੀ ਗੱਲ ਇਸ ਵਿਸ਼ੇ ਤੇ ਹੋ ਚੁੱਕੀ ਆ ਵੀ ਬਿਲਕੁਲ ਇਸ ਚੀਜ਼ ਤੇ ਆਪਾਂ ਪਹਿਰਾ ਦੇਣਾ ਵੀ ਆਪਾਂ ਇੱਕ ਹੋ ਕੇ, ਇਕੱਠੇ ਹੋ ਕੇ, ਸਾਰਿਆਂ ਨੂੰ ਨਾਲ ਲੈ ਕੇ ਪਾਰਟੀ ਨੂੰ ਤਕੜਾ ਕਰਨ ਲਈ ਅਸੀਂ ਉਪਰਾਲਾ ਕਰਨਾ, ਸਾਡੀ ਇੱਕ ਇਹ ਡਿਊਟੀ ਆ, ਸਾਡੀ ਇੱਕ ਜ਼ਿੰਮੇਵਾਰੀ ਆ। ਇਸ ਕਰਕੇ ਜਿਹੜੀ ਇਹ ਜ਼ਿੰਮੇਵਾਰੀ ਮਿਲੀ ਆ, ਇਹ ਇੱਕ ਨਾਂ ਦੀ ਜ਼ਿੰਮੇਵਾਰੀ ਨਹੀਂ ਹੈਗੀ, ਇਹ ਕੰਮ ਕਰਨ ਦੀ ਜ਼ਿੰਮੇਵਾਰੀ ਹੈ। ਮੇਰੀ ਭੈਣ ਨੇ ਬਹੁਤ ਵਧੀਆ ਸੁਝਾਅ ਦਿੱਤਾ, ਸਰਬਜੀਤ ਕੌਰ ਨੇ, ਵੀ ਤੁਸੀਂ ਬੂਥ ਵਾਈਜ਼ ਜਿਹੜੀਆਂ ਕਮੇਟੀਆਂ ਬਣਾਓ, ਕਮੇਟੀਆਂ ਬਣਾ ਕੇ ਤਾਂ ਉਹਨਾਂ ਨੂੰ ਜਿਹੜੇ ਚਾਰ ਚਾਰ ਪੰਜ ਪੰਜ ਮੈਂਬਰ ਲਓ। ਬਿਲਕੁਲ ਬਹੁਤ ਵਧੀਆ ਸੁਝਾਅ। ਦੇਖੋ, ਇਹ ਜੇ ਇਸ ਤਰੀਕੇ ਨਾਲ ਆਪਾਂ ਸੁਝਾਅ ਲੈਂਦੇ ਜਾਵਾਂਗੇ, ਕੰਮ ਕਰਦੇ ਜਾਵਾਂਗੇ, ਤਾਂ ਮੈਨੂੰ ਲੱਗਦਾ ਨਹੀਂ ਵੀ ਕੋਈ ਦਿਨ ਦੂਰ ਆ ਵੀ ਜਿੱਦਣ ਸ਼੍ਰੋਮਣੀ ਅਕਾਲੀ ਦਲ ਪਹਿਲੇ ਸਮੇਂ ਵਾਂਗੂ ਪਰਤੇਗੀ, ਕਿਉਂਕਿ ਸਮਾਂ ਅੱਗੇ ਵੀ ਅਕਾਲੀ ਦਲ ਦੇ ਬੁਰੇ ਸਮੇਂ ਬਹੁਤ ਆਏ ਆ, ਲੇਕਿਨ ਚੰਗੇ ਵੀ ਆਏ। ਉਸ ਤੋਂ ਬਾਅਦ ਆਪਾਂ 10 ਸਾਲ ਰਾਜ ਵੀ ਕੀਤਾ। ਲੇਕਿਨ ਅੱਜ ਜਿਹੜਾ ਸੋਸ਼ਲ ਮੀਡੀਆ ਦਾ ਯੁੱਗ ਹੋਣ ਕਰਕੇ ਨਾ, ਜਿਹੜੀਆਂ ਦੂਸਰੀਆਂ ਪਾਰਟੀਆਂ ਸੋਸ਼ਲ ਮੀਡੀਆ ਦੇ ਵਿੱਚੋਂ ਪੈਦਾ ਹੋਈਆਂ, ਉਹਨਾਂ ਨੇ ਸੋਸ਼ਲ ਮੀਡੀਆ 'ਚ ਹੀ ਉੜ ਜਾਣਾ। ਇਸ ਕਰਕੇ ਕੋਈ ਬਾਹਲੀ ਘਬਰਾਉਣ ਦੀ ਲੋੜ ਨਹੀਂ, ਆਪਾਂ ਨੂੰ ਮਿਹਨਤ ਕਰਨ ਦੀ ਲੋੜ ਆ। ਜਿੱਥੇ ਆਪਣੇ ਵੱਡੇ ਭਰਾ, ਸਾਡੀਆਂ ਭੈਣਾਂ, ਸਾਡੇ ਬੱਚੇ, ਸਾਡੇ ਸਤਿਕਾਰਯੋਗ ਬਜ਼ੁਰਗ ਸਾਡੇ ਨਾਲ ਨੇ, ਤੇ ਕੋਈ ਇਦਾਂ ਦੀ ਕੋਈ ਤਾਕਤ ਨਹੀਂ ਹੈਗੀ। ਜਦੋਂ ਆਪਾਂ ਹੌਸਲੇ ਆਪਣੇ ਬਿਲਕੁਲ ਖੜੇ ਹੋਣ, ਹੌਸਲੇ ਆਪਾਂ ਸਿੱਟਣੇ ਨਹੀਂ, ਖੜੇ ਰੱਖਣੇ ਆ। ਆਪਾਂ ਜੁਰਤ ਰੱਖਣੀ ਆ ਵੀ ਅਸੀਂ ਲੜਾਈ ਲੜ ਸਕਦੇ ਹਾਂ। ਜਿਵੇਂ ਹਰਵਿੰਦਰ ਭਾਜੀ ਨੇ ਗੱਲ ਕੀਤੀ ਵੀ ਦੋ ਤਿੰਨ ਜਿਹੜੇ ਕੌਂਸਲਰ ਲੜਨ ਦੇ ਚਾਹਵਾਨ ਸਾਡੇ ਇਸ ਇਲਾਕੇ 'ਚ ਹੀ ਰਹਿੰਦੇ ਆ, ਜਿੱਥੇ ਮਰਜ਼ੀ ਆਪਾਂ ਸੈੱਟ ਕਰ ਸਕਦੇ। ਇਹ ਇੱਕ ਬਹੁਤ ਵੱਡੇ ਹੌਸਲੇ ਦੀ ਗੱਲ ਹੈ। ਦੇਖੋ, ਸਭ ਤੋਂ ਪਹਿਲੀ ਗੱਲ ਕੀ ਹੁੰਦੀ ਹੈ, ਇਲੈਕਸ਼ਨ ਲੜਨੀ ਤੇ ਲੜਾਉਣੀ, ਇਹਦੇ ਵਿੱਚ ਫਰਕ ਬਹੁਤ ਹੈ, ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਰਬਨ ਅਸਟੇਟ ਵਿਖੇ ਗੁਰਦੁਆਰਾ ਸਿੰਘ ਸਭਾ ਅਰਬਨ ਅਸਟੇਟ ਫਗਵਾੜੇ ਵਿੱਚ ਜਿਹੜੀ ਅਕਾਲੀ ਦਲ ਨੇ ਦੋ ਬੰਦਿਆਂ ਨੂੰ ਜ਼ਿੰਮੇਵਾਰੀ ਦਿੱਤੀ ਸੀਗੀ, ਹਲਕਾ ਇੰਚਾਰਜ ਬਣਾਏ ਸੀ ਰਜਿੰਦਰ ਸਿੰਘ ਜੀ ਚੰਦੀ ਤੇ ਰਣਜੀਤ ਸਿੰਘ ਖੁਰਾਣਾ, ਉਹ ਇੱਥੇ ਗੁਰੂ ਘਰ ਆ ਕੇ ਨਤਮਸਤਕ ਹੋਏ ਆ ਔਰ ਵਾਹਿਗੁਰੂ ਦੇ ਚਰਨਾਂ 'ਚ ਉਹਨਾਂ ਨੇ ਆਸ਼ੀਰਵਾਦ ਲਿਆ ਔਰ ਸਾਡੀ ਟੀਮ ਨੇ, ਇਲਾਕੇ ਦੀ ਨੇ, ਸਾਰੀ ਨੇ ਉਹਨਾਂ ਦਾ ਜਿਹੜਾ ਆ ਗੁਰੂ ਘਰ ਵੱਲੋਂ ਸਰੋਪਾ ਪਾ ਕੇ ਸਨਮਾਨ ਕੀਤਾ ਗਿਆ ਆ। ਔਰ ਇਸ ਕਰਕੇ ਵੀ ਇਹ ਆਪਣੀ ਪਾਰਟੀ ਨੂੰ ਬੁਲੰਦੀਆਂ ਤੇ ਲੈ ਕੇ ਜਾਣ ਔਰ ਪਾਰਟੀ ਦੁਬਾਰਾ ਪਰ ਜਿਹੜੀ ਆ ਆਪਣੀ ਹੋਂਦ ਜਿਹੜੀ ਆ ਬਰਕਰਾਰ ਰੱਖੇ ਔਰ ਗਰੀਬ ਦੀ, ਦੀਨ ਦੁਨੀਆ ਦੀ, ਸਾਰਿਆਂ ਦੀ ਸੇਵਾ ਕਰੇ।
ਇਹੋ ਜਿਹਾ ਫੀਲ ਕਰਦੇ ਵੀ ਜਿਹੜੇ ਅੱਜ ਜਿਹੜੇ ਆ ਸ਼ਹਿਰ ਦੇ ਦੋ ਯੰਗ ਜਿਹੜੇ ਨੁਮਾਇੰਦੇ ਜਿਹੜੇ ਅਗਵਾਈ ਕਰਨਗੇ ਅਕਾਲੀ ਦਲ ਪਾਰਟੀ ਦੀ?
ਦੇਖੋ, ਅਕਾਲੀ ਦਲ ਨੇ ਨਵੀਂ ਜਿਹੜੀ ਹੈ ਪੀੜ੍ਹੀ ਨੂੰ ਜ਼ਿੰਮੇਵਾਰੀ ਅੱਗੇ ਸੌਂਪੀ ਹੈ। ਉਹ ਆਪਣੀ ਤਨਦੇਹੀ ਦੇ ਨਾਲ ਸ਼ਹਿਰ ਦੇ ਵਿੱਚ ਇਲਾਕਾ ਨਿਵਾਸੀਆਂ ਨੂੰ ਨਾਲ ਲੈ ਕੇ ਚੱਲਣਗੇ, ਉਧਰ ਪਿੰਡਾਂ ਦੇ ਵਿੱਚ ਆਪਣੇ ਪੰਚਾਂ ਸਰਪੰਚਾਂ ਨੂੰ ਨਾਲ ਲੈ ਕੇ ਪਾਰਟੀ ਦੀ ਬਿਹਤਰੀ ਲਈ ਕੰਮ ਕਰਨਗੇ ਔਰ ਜਿਹੜੀ ਵੀ ਔਕੜ ਪੇਸ਼ ਆਏਗੀ, ਉਹ ਸਰਕਾਰੀ ਦਰਬਾਰੇ ਜਾ ਕੇ ਉਹ ਹੱਲ ਕਰਾਉਣਗੇ, ਚਾਹੇ ਉਹ ਥਾਣੇ 'ਚ ਹੋਵੇ, ਚਾਹੇ ਕਚਹਿਰੀ 'ਚ ਹੋਵੇ। ਉਹ ਪਾਰਟੀ ਦੇ ਉਹਨਾਂ ਨੇ ਕਿਹਾ ਵੀ ਅਸੀਂ ਪੂਰੀ ਟੀਮ ਜਿਹੜੀ ਆ, ਅਸੀਂ ਇਹ ਮਸਲੇ ਹੱਲ ਕਰਾਵਾਂਗੇ ਨਾਲ।
ਤੁਹਾਡੇ ਵੱਲੋਂ ਕਿਹੋ ਜਿਹਾ ਸਹਿਯੋਗ ਮਿਲੇਗਾ ਇਹਨਾਂ ਦੇ ਆਉਣ ਵਾਲੇ ਸਮੇਂ 'ਚ?
ਸਾਡੇ ਵੱਲੋਂ ਪੂਰੇ ਇਲਾਕੇ ਵੱਲੋਂ ਜਿਹੜਾ ਆ ਉਹਨਾਂ ਨੂੰ ਭਰੋਸਾ ਦਵਾਇਆ ਗਿਆ ਵੀ ਉਹਨਾਂ ਦੇ ਨਾਲ ਜਿਹੜਾ ਆ ਤਨੋਂ ਮਨੋਂ ਧਨੋਂ ਜਿਹੜਾ ਆ ਉਹਨਾਂ ਦੇ ਨਾਲ ਚੱਲ ਕੇ ਤੇ ਇਹ ਉਹਨਾਂ ਨੂੰ ਆਪਣੀ ਪਾਰਟੀ ਦੀ ਸੇਵਾ ਲਈ ਬੁਲੰਦੀਆਂ ਤੇ ਲੈ ਕੇ ਜਾਣਗੇ।
ਸੀਨੀਅਰ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਔਰ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਔਰ ਬਹੁਤ ਹੀ ਉੱਚੀ ਸੁੱਚੀ ਸੋਚ ਦੇ ਨਾਲ ਜੋ ਸਾਡੇ ਫਗਵਾੜੇ ਦਾ ਹਲਕਾ ਇੰਚਾਰਜ ਤੋਂ, ਜੋ ਸਾਡੀ ਬਾਂਹ ਪਕੜਨ ਤੋਂ, ਸਾਡੇ ਲੀਡਰ ਤੋਂ ਅਸੀਂ ਵਾਂਝੇ ਹੋ ਚੁੱਕੇ ਸਾਂ, ਉਹਨਾਂ ਨੇ ਬੜਾ ਸੋਚ ਸਮਝ ਕੇ ਜੋ ਸਾਨੂੰ ਕੈਂਡੀਡੇਟ ਦੋਨੋਂ ਸਾਡੇ ਵੱਡੇ ਵੀਰ ਦਿੱਤੇ ਆ, ਬਹੁਤ ਹੀ ਮਿਹਨਤੀ ਆ।
ਮੇਰੇ ਦੋਨੇ ਭਰਾ ਸਰਦਾਰ ਰਣਜੀਤ ਸਿੰਘ ਖੁਰਾਣਾ ਜੀ, ਰਜਿੰਦਰ ਚੰਦੀ ਜੀ, ਜਿਨ੍ਹਾਂ ਦਾ ਅੱਜ ਸਨਮਾਨ ਸਮਾਰੋਹ ਰੱਖਿਆ ਗਿਆ ਹੈ। ਮੈਂ ਪਹਿਲਾਂ ਇਹਨਾਂ ਦੋਨਾਂ ਭਰਾਵਾਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ। ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ, ਇਹ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰਨ, ਦੇਸ਼ ਦੀ ਤਰੱਕੀ ਲਈ ਕੰਮ ਕਰਨ।
ਸੇਵ ਕਮਾਈਐ, ਧਨ ਸਭ ਕੇ ਵਸ। ਜੋ ਅੱਜ ਸਰਦਾਰ ਹਰਜਿੰਦਰ ਸਿੰਘ ਲਵਲੀ ਜੀ ਨੇ ਗੁਰਦੁਆਰਾ ਸਾਹਿਬ ਵਿੱਚ ਇਹਨਾਂ ਦੋ ਗੁਰੂ ਮਹਾਰਾਜ ਜਿਨ੍ਹਾਂ ਦੀ ਬਖਸ਼ਿਸ਼ ਹੋਈ ਆ, ਮਾਣ ਦੇਣ ਵਾਸਤੇ ਇਕੱਤਰ ਹੋਏ ਆ, ਕਿਉਂਕਿ ਜਿਹਨੇ ਸੇਵਾ ਕਰਨੀ ਆ ਨਾ ਜੀ, ਪਰਮਾਤਮਾ ਨੇ ਉਹਨੂੰ ਮਾਣ ਬਖਸ਼ਣਾ। ਜੇ ਹੁਣ ਸਾਡੇ ਵਰਗਾ ਘਰ ਬੈਠਾ ਰਹੇ ਤੇ ਘਰੋਂ ਬਾਹਰ ਨਾ ਨਿਕਲੇ ਤੇ ਘਰ ਬੈਠਿਆਂ ਤਾਂ ਕੁਛ ਨਹੀਂ ਪ੍ਰਾਪਤ ਹੁੰਦਾ।